ਮਹਾਰਾਜ ਤੇਰੇ ਨਾਲ ਲੜਦੇ ਆਏ, ਅਜੇ ਨਵਾਂ ਨਵਾਂ ਸਿੰਘ ਸਜਿਆ ਵੈਰਾਗੀ, ਅਜੇ ਕੱਲ੍ਹ ਦੀ ਗੱਲ ਹੈ ਇਹਦੇ ਸਿਰ ਦੀਆਂ ਜਟਾਵਾਂ ਵਿੱਚ ਸੁਆਹ ਸੀ, ਅਜੇ ਕੱਲ੍ਹ ਦੀ ਗੱਲ ਹੈ ਧੂੰਏਂ ਦਾ ਫਕੀਰ ਸੀ ਇਹ, ਅਜੇ ਕੱਲ੍ਹ ਦੀ ਗੱਲ ਹੈ ਰੱਬ ਦਾ ਸ਼ਰੀਕ ਬਣਿਆ ਪਿਆ ਸੀ, ਅਜੇ ਕੱਲ੍ਹ ਦੀ ਗੱਲ ਹੈ ਜੰਤਰਾਂ ਮੰਤਰਾਂ ਤੰਤਰਾਂ ਦੀ ਅੱਗ ਵਿੱਚ ਸੜ ਰਿਹਾ ਸੀ। ਮਹਾਰਾਜ, ਏਡੀ ਜਲਦੀ ਇੰਨਾ ਕੁਝ ਕਰਕੇ ਏਡੀ ਵੱਡੀ ਬਖਸ਼ਿਸ਼ ਦੇ ਦਿੱਤੀ, ਸਾਡਾ ਹੱਕ ਸੀ ਇਹ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬਾਜ ਸਿੰਘ, ਚੰਗੀ ਗੱਲ ਨਹੀਂ ਹੋਈ। ਤੁਹਾਡਾ ਹੱਕ ਤੁਹਾਨੂੰ ਮਿਲਦਾ ਆਇਆ, ਤੁਹਾਡਾ ਸੰਬੰਧ ਇਸ ਜਨਮ ਵਿੱਚ ਮੇਰੇ ਨਾਲ ਜੁੜਿਆ, ਇਹਨੂੰ ਤਾਂ ਮਿਲੀ ਏ ਕਿਉਂਕਿ ਕਈ ਜਨਮਾਂ ਤੋਂ ਮੇਰੇ ਨਾਲ ਤੁਰਿਆ ਆ ਰਿਹਾ। ਆਖੋ ਸਤਿਨਾਮ ਸ਼੍ਰੀ। ਇਹਦਾ ਸੰਬੰਧ ਕਈ ਜਨਮਾਂ ਤੋਂ ਮੇਰੇ ਨਾਲ ਹੈ, ਇਸ ਕਰਕੇ ਇਹਨੂੰ ਬਖਸ਼ਿਸ਼ ਦਿੱਤੀ ਹੈ। ਇਹ ਬਖਸ਼ਿਸ਼ ਦੀ ਗੱਲ ਹੈ ਕਿ ਪੰਜਾਂ ਤੇ ਹੋਣੀ ਸੀ। ਮਹਾਰਾਜ ਫਿਰ ਉਹਨਾਂ ਪੰਜਾਂ ਦੇ ਅੱਗੇ ਖਲੋ ਗਏ। ਆ ਸੁਣੋ, ਪ੍ਰਿੰਸਪਾਲ ਸਿੰਘ ਪ੍ਰੀਤ ਤਿੰਨ ਲਾਈਨਾਂ ਕਹਿਣ ਜਾ ਰਿਹਾ ਹੈ, ਉਸ ਤੋਂ ਬਾਅਦ ਫਿਰ ਇੱਕ ਰਚਨਾ ਹੋਰ ਕਹਿਣੀ ਹੈ ਤੇ ਖਿਮਾ ਮੰਗਣੀ ਹੈ। ਸੁਣਿਓ ਪਿਆਰ ਨਾਲ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਪੰਜਾਂ ਨੂੰ ਆਬੇ ਹਯਾਤ ਜਿਵੇਂ ਬਖਸ਼ਿਸ਼ ਕੀਤਾ, ਉਹ ਸਿੰਘ ਹੋ ਗਏ। ਸਤਿਗੁਰੂ ਮਹਾਰਾਜ ਕੋਲੋਂ ਦਾਤ ਪਾਈ ਤੇ ਮਹਾਰਾਜ ਉਹਨਾਂ ਦੇ ਅੱਗੇ ਖਲੋ ਕੇ ਕੀ ਕਹਿ ਰਹੇ ਨੇ, ਸੁਣਿਓ।
ਉਹਨਾਂ ਪੰਜਾਂ ਨੂੰ ਫੇਰ ਦਸ਼ਮੇਸ਼ ਕਿਹਾ, ਮੇਰੇ ਉੱਤੇ ਵੀ ਕਰਮ ਕਮਾਓ ਸਿੰਘੋ, ਤੁਸੀਂ ਪੰਜੇ ਇਸ ਵੇਲੇ ਹੋ ਗੁਰੂ ਮੇਰੇ। ਤੁਸੀਂ ਪੰਜੇ ਇਸ ਵੇਲੇ ਹੋ ਗੁਰੂ ਮੇਰੇ, ਮੈਨੂੰ ਆਪਣੇ ਜਿਹਾ ਬਣਾਓ ਸਿੰਘੋ। ਹੁਕਮ ਤੁਸਾਂ, ਹੁਕਮ ਤੁਸਾਂ ਦਾ ਮੰਨਾਂਗਾ ਉਮਰ ਸਾਰੀ, ਜਦੋਂ ਕਿਤੇ ਵੀ ਹੁਕਮ ਸੁਣਾਓ ਸਿੰਘੋ। ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਤੋਂ, ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਤੋਂ ਕੌਤਕ ਵਿੱਚ ਜਹਾਨ ਦੇ ਅਜਬ ਬੋਲੇ। ਵਾਹ ਵਾਹ ਪਾਤਸ਼ਾਹ ਤੇਰੀ ਅਪਾਰ ਲੀਲਾ, ਵਾਹ ਵਾਹ ਪਾਤਸ਼ਾਹ ਤੇਰੀ ਅਪਾਰ ਲੀਲਾ। ਕਿਧਰੇ ਗੁਰੂ ਬਣ ਗਏ, ਕਿਧਰੇ ਬਣੇ ਚੇਲੇ, ਕਿਧਰੇ ਗੁਰੂ ਬਣ ਗਏ, ਕਿਧਰੇ ਬਣੇ ਚੇਲੇ।
ਕਲਗੀ ਵਾਲਿਆ, ਕਾਮ ਦੇ ਸ਼ਹਿਨਸ਼ਾਹਾ, ਮਿਲਦੀ ਜੱਗ ਤੇ ਤੇਰੀ ਮਿਸਾਲ ਕੋਈ ਨਹੀਂ। ਪੰਥ ਸਾਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਕਮਾਲ ਕੋਈ ਨਹੀਂ। ਆਪੇ ਗੁਰੂ ਆਪੇ ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਹੀਂ। ਵਾਰ ਪਰਵਾਰ ਵੀ ਉਹ ਖਿੜ ਖਿੜ ਹੱਸਦਾ ਰਿਹਾ, ਇਹੋ ਜਿਹਾ ਮਾਂ ਨੇ ਜੰਮਿਆ ਲਾਲ ਕੋਈ ਨਹੀਂ। ਉਹ ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ, ਉਹ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਨਹੀਂ ਜੰਮਣਾ ਉਹਦੇ ਨਾਲ ਦਾ ਪੁੱਤ। ਉਹਨੇ ਜਿਵੇਂ ਖਾਲਸਾ ਪ੍ਰਗਟ ਕੀਤਾ, ਇਹ ਕਾਮ ਦੇ ਅੰਦਰ ਦਇਆ ਦਾ ਗੁਣ, ਧਰਮ ਦਾ ਗੁਣ, ਹਿੰਮਤ ਸਾਹਿਬ ਮੋਹਕਮ ਦਾ ਗੁਣ ਜਿਵੇਂ ਭਰਿਆ, ਇੱਕ ਇੱਕ ਪਿਆਰੇ ਦੀ ਨਾਂ ਦੀ ਮਹਾਨਤਾ ਨੂੰ ਦਰਸਾਉਂਦੀ ਕਵਿਤਾ। ਇਹ ਜੋੜੇ ਦਾ ਸਾਕਾ ਏ। ਢਾਡੀ ਕਲਾ ਵਿੱਚ ਕੁਝ ਕਲਾਸੀਕਲ ਬੰਦਸ਼ਾਂ ਹੁੰਦੀਆਂ ਨੇ ਸਾਡੀਆਂ ਆਪਣੀਆਂ, ਉਹਨਾਂ ਵਿੱਚੋਂ ਇੱਕ ਇਹ ਨਗਮਾ ਕਹਿਣ ਜਾ ਰਹੇ ਮੇਰੇ ਸਾਥੀ, ਜਿਹੜੇ ਉਸ ਕਲਾ ਵਿੱਚ ਕਹਿਣ ਜਾ ਰਹੇ ਆ। ਢਾਡੀ ਕਲਾ ਦਾ ਇੱਕ ਅਹਿਮ ਅੰਗ ਹੈ, ਇਹਨੂੰ ਜੋੜੇ ਦਾ ਸਾਕਾ ਅਸੀਂ ਕਹਿੰਦੇ ਹਾਂ। ਰਾਤ ਦੇ ਸਮਾਗਮ ਦੇ ਵਿੱਚ ਤੁਸੀਂ ਫਰਮਾਇਸ਼ ਕੀਤੀ ਸੀ, ਹੁਕਮ ਲਾਇਆ ਸੀ ਅਲਗੋਜੇ ਸੁਣਨੇ, ਉਹ ਸਾਂਝ ਪਾਈ ਸੀ। ਹੁਣ ਇਹ ਜੋੜੇ ਦਾ ਸਾਕਾ ਹੈ, ਸੁਣਿਓ ਪਿਆਰ ਨਾਲ। ਇਹ ਪੰਕਤੀਆਂ ਕਹਿ ਕੇ ਪੰਜ ਸੱਤ ਜਿਹੜੀਆਂ ਫਿਰ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਆ, ਕਿਉਂਕਿ ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਵਕਤ ਨੂੰ, ਸਮੇਂ ਨੂੰ ਵੀ ਜ਼ਰੂਰ ਵਿਚਾਰਨਾ। ਮਹਾਰਾਜ ਨੇ ਕਿਹਾ ਵਕਤ ਦੇ ਪਾਬੰਦ ਹੋਣਾ, ਸਮੇਂ ਦੇ ਪਾਬੰਦ ਹੋਣਾ ਵੀ ਬਹੁਤ ਜ਼ਰੂਰੀ ਹੈ। ਆਓ ਗੁਰੂ ਕੇ ਪਿਆਰਿਓ, ਕਲਗੀਧਰ ਦਸ਼ਮੇਸ਼ ਜੀ ਕੌਤਕ ਦਿਖਲਾਏ।
ਜੀ ਕਲਗੀਧਰ ਦਸ਼ਮੇਸ਼ ਜੀ ਕੌਤਕ ਦਿਖਲਾਇਆ, ਕਲਗੀਧਰ ਦਸ਼ਮੇਸ਼ ਜੀ ਕੌਤਕ ਦਿਖਲਾਇਆ, ਜੀ ਦਿਖਲਾਇਆ। ਕਲਗੀਧਰ ਦਸ਼ਮੇਸ਼ ਜੀ ਕੌਤਕ ਦਿਖਲਾਇਆ, ਖੰਡੇ ਧਾਰੋ ਖਾਲਸਾ ਪ੍ਰਗਟ ਦਿਖਲਾਇਆ, ਜੀ ਦਿਖਲਾਇਆ। ਜੀ ਖੰਡੇ ਧਾਰੋ ਖਾਲਸਾ ਪ੍ਰਗਟ ਦਿਖਲਾਇਆ, ਦਇਆ ਸਿੰਘ ਨੇ ਆਣ ਕੇ ਦਇਆ ਦਾ ਗੁਣ ਪਾਇਆ, ਜੀ ਗੁਣ ਪਾਇਆ। ਦਇਆ ਸਿੰਘ ਨੇ ਆਣ ਕੇ ਦਇਆ ਦਾ ਗੁਣ ਪਾਇਆ, ਧਰਮ ਸਿੰਘ ਨੇ ਧਰਮ ਨੂੰ ਹੈ ਤੇਰੇ ਕਰਾਇਆ, ਜੀ ਕਰਾਇਆ। ਧਰਮ ਸਿੰਘ ਨੇ ਧਰਮ ਨੂੰ, ਧਰਮ ਸਿੰਘ ਨੇ ਧਰਮ ਨੂੰ ਹੈ ਕਰਾਇਆ, ਹਿੰਮਤ ਸਿੰਘ ਨੇ ਹਿੰਮਤ ਨੂੰ ਪੰਥ ਤੇ ਦਿਖਾਇਆ, ਜੀ ਦਿਖਾਇਆ।
ਉਹ ਹਿੰਮਤ ਸਿੰਘ ਨੇ ਹਿੰਮਤ ਨੂੰ, ਹਿੰਮਤ ਸਿੰਘ ਨੇ ਹਿੰਮਤ ਨੂੰ ਪੰਥ ਵਿੱਚ ਵਿਖਾਇਆ। ਮੋਹਕਮ ਸਾਹਿਬ ਸਿੰਘ ਨੂੰ ਹੈ ਮਾਣ ਦਵਾਇਆ, ਮੋਹਕਮ ਸਾਹਿਬ ਸਿੰਘ ਨੂੰ ਹੈ ਮਾਣ ਦਵਾਇਆ, ਜੀ ਬਣਾਇਆ। ਜੀ ਮੋਹਕਮ ਸਾਹਿਬ ਸਿੰਘ ਨੇ ਹੈ ਮਾਣ ਦਵਾਇਆ, ਅਮਰ ਵਿਸਾਖੀ ਸਾਕਰਾ ਦਿਨ ਪੰਥ ਮਨਾਇਆ, ਜੀ ਮਨਾਇਆ, ਜੀ ਮਨਾਇਆ, ਜੀ ਮਨਾਇਆ।
ਇੰਨੀ ਸੇਵਾ ਪ੍ਰਵਾਨ ਕਰਿਓ ਜੀ। ਧੰਨਵਾਦ ਹੈ ਆਪ ਸਾਰੀ ਸੰਗਤ ਦਾ, ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ। ਸਭ ਤੋਂ ਵੱਧ ਖੁਸ਼ੀ ਵਾਲੀ ਗੱਲ ਹੈ ਕਿ ਦੀਵਾਨ ਦੇ ਵਿੱਚ ਯੂਥ ਬੈਠਾ, ਨੌਜਵਾਨ ਵੀਰ ਬੈਠੇ ਹੈ। ਮਹਾਰਾਜ ਕਿਰਪਾ ਕਰਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਸੋ ਬੇਨਤੀ ਇੱਕ ਦੋ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜ਼ਰੂਰੀ ਹੈ। ਸਿਲਮੇ ਵਾਲਿਓ, ਤੁਹਾਨੂੰ ਵਧਾਈ ਹੈ ਵੀ ਇਸ ਸਮਾਗਮ ਦੀ, ਜਿੱਥੇ ਸਮੁੱਚੀ ਕੌਮ ਨੂੰ, ਪੰਥ ਨੂੰ ਲੱਖ ਲੱਖ ਵਧਾਈਆਂ ਖਾਲਸਾ ਦੇ ਪ੍ਰਗਟ ਦਿਵਸ ਦੀਆਂ, ਚੰਗੇ ਪ੍ਰਬੰਧ ਨੂੰ ਵੀ ਵਧਾਈਆਂ ਹੁੰਦੀਆਂ ਪ੍ਰਬੰਧਕਾਂ ਨੂੰ। ਠੀਕ ਹੈ ਜੀ, ਆਓ ਵੀ। ਹਲੇ ਰਹਿੰਦੀ ਕਸਰ ਕਹਿੰਦੇ ਆ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਹਿੰਦੇ ਕਵਿਤਾ ਜ਼ਰੂਰ ਸੁਣਾ ਦਿਓ।